ਆ ਤੁਹਾਨੂੰ ਮੇਰੇ ਇੰਨੀ ਪੁਰਾਣੀ ਸਟੋਰੀ ਦੱਸਣ ਦਾ ਮਤਲਬ ਇਹ ਹੈ ਵੀ ਜਿਹੜੇ ਅੱਜ ਸਾਡੇ ਸ਼ਿਵ ਸੈਨਿਕ ਬਣੇ ਨੇ, ਸ਼ਾਇਦ ਕਈਆਂ ਦਾ ਜਨਮ ਵੀ ਮੇਰੇ ਖਿਆਲ ਨੱਬੇ ਜਾਂ ਬਾਨਵੇਂ ਤੋਂ ਬਾਅਦ ਦਾ ਹੋਏਗਾ। ਉਹਨਾਂ ਨੂੰ ਅੱਤਵਾਦ ਨਹੀਂ ਪਤਾ ਹੋਊਗਾ ਵੀ ਉਹਨਾਂ ਨੇ ਅੱਤਵਾਦ ਦੇਖਿਆ ਨਹੀਂ। ਅਸੀਂ ਅੱਤਵਾਦ ਦੇਖਿਆ ਵੀ ਹੈ ਤਾਂ ਝੱਲਿਆ ਵੀ ਹੈ। ਪਰ ਤੁਸੀਂ ਲੋਕ ਮੈਨੂੰ ਬਿਹਤਰ ਜਾਣਦੇ ਹੋ, ਜਿਹੜੀ ਤੁਹਾਡੀ ਫੀਲਡ ਹੈ, ਉਹ ਤੁਹਾਨੂੰ ਬਹੁਤ ਕੁਝ ਪਤਾ ਹੈ।
ਸਰ, ਜਿਹੜੀ ਅੱਜ ਦੀ ਮੌਜੂਦਾ
ਤੁਹਾਨੂੰ ਉਹੀ ਦੱਸਿਆ ਵੀ ਮੈਂ ਪਹਿਲਾਂ ਨਾ ਇੱਕ ਬੜੀ ਸਿੰਪਲ ਜਿਹੀ ਭਾਸ਼ਾ 'ਚ ਕਿਹਾ ਸੀ, ਜਿਹੜਾ ਸਾਡੀ ਵਿਚਾਰਧਾਰਾ ਨਾ, ਉਹ ਬੜੀ ਧਾਰਮਿਕ ਸੀ। ਲੜਾਈ ਅਸੀਂ ਜਦ ਸ਼ਿਵ ਸੈਨਾ ਦਾ ਗਠਨ ਕੀਤਾ ਸੀ, ਉਸ ਵੇਲੇ ਪੰਜਾਬ 'ਚ ਅੱਤਵਾਦ ਦਾ ਦੌਰ ਸੀ। ਜਦ ਅਸੀਂ ਮਹਿਸੂਸ ਕੀਤਾ ਵੀ ਅੱਤਵਾਦ ਕੰਟਰੋਲ ਹੋ ਗਿਆ, ਅਸੀਂ ਆਪਣੇ ਧਾਰਮਿਕ ਕੰਮਾਂ 'ਚ ਲੱਗ ਗਏ। ਧਾਰਮਿਕ ਕੰਮਾਂ ਤੁਹਾਨੂੰ ਦੱਸਿਆ ਵੀ ਗਰੀਬ ਲੜਕੀਆਂ ਦੀ ਸ਼ਾਦੀ, ਗਰੀਬ ਲੋਕਾਂ ਨੂੰ ਰਾਸ਼ਨ। ਇਮੇਜਿਨ ਕਰੋ ਵੀ ਮੈਂ ਪੰਜ ਸੌ ਲੇਡੀਜ਼ ਨੂੰ ਹਰ ਸਾਲ, ਹਰ ਮਹੀਨੇ ਅਸੀਂ ਰਾਸ਼ਨ ਦਿੰਦੇ ਹੁੰਦੇ ਸੀ। ਹਰ ਸਾਲ ਅਸੀਂ ਗਰੀਬ ਗੁਰਬਿਆਂ ਨੂੰ ਜਦ ਮਹਿਸੂਸ ਹੁੰਦਾ ਯਾਰ ਬਹੁਤ ਗਰੀਬ ਹੈ, ਵੀ ਇਹਨਾਂ ਨੂੰ ਸਰਦੀਆਂ ਦੇ ਵਿੱਚ ਰਜ਼ਾਈਆਂ ਦੀ ਜ਼ਰੂਰਤ ਹੈ, ਆਪਣੀ ਸਮਰੱਥਾ ਦੇ ਮੁਤਾਬਕ ਅਸੀਂ ਹਰ ਸਾਲ ਪੰਜ ਚਾਰ ਸੌ ਰਜ਼ਾਈ ਵੰਡਦੇ ਹਾਂ। ਸਾਡੇ ਹੈੱਡ ਆਫਿਸ ਗੁੜ ਮੰਡੀ। ਸਾਲ 'ਚ ਕੋਈ ਸਾਨੂੰ ਲੜਕੀ ਇੱਕ ਮਿਲ ਜਾਏ, ਇੱਕ ਲੜਕੀ ਦੀ ਸ਼ਾਦੀ। ਔਰ ਜਿਹੜਾ ਇਹ ਪੱਕਾ ਵਾ ਸਾਡਾ, ਜਿਹੜੀਆਂ ਰਜ਼ਾਈਆਂ ਵੰਡਦੇ ਆ, ਉਹ ਸ਼ਾਇਦ ਤੁਸੀਂ ਗਿਣ ਲਓ ਵੀ ਵੀਹ ਪੱਚੀ ਸਾਲ ਤੋਂ ਹੀ ਚੱਲਦਾ ਆ ਰਿਹਾ। ਲੜਕੀ ਦੀ ਸ਼ਾਦੀ ਹੈ, ਉਹਦੇ ਆਪਣੇ ਕਰਮ ਹੈ, ਅਸੀਂ ਦੇਣ ਵਾਲੇ ਕੌਣ ਹੈ? ਸਾਰੀ ਜਨਤਾ ਦਿੰਦੀ ਹੈ। ਅੰਦਾਜ਼ਾ ਤੁਸੀਂ ਲਗਾ ਸਕਦੇ ਹੋ ਵੀ ਇੱਕ ਲੜਕੀ ਦੀ ਸ਼ਾਦੀ 'ਚ ਅਸੀਂ ਪੰਜ ਲੱਖ ਰੁਪਏ ਤੋਂ ਉੱਪਰ ਲਾ ਦਿੰਦੇ ਹਾਂ, ਜਿੰਨੀ ਸਾਡੀ ਸਮਰੱਥਾ।
ਤੁਹਾਡੀ ਇਹ ਜਿਹੜੀ ਫੰਡਿੰਗ ਹੁੰਦੀ ਫਿਰ ਸਾਰੇ ਆਪਸ ਵਿੱਚ ਮੈਂਬਰ ਕਿੰਨੇ ਕੁ ਪੰਜਾਬ ਵਿੱਚ ਮੈਂਬਰ?
ਪੰਜਾਬ 'ਚ ਮੈਂਬਰ ਤਾਂ ਮੈਂ ਗਿਣਤੀ ਨਹੀਂ ਦੱਸ ਸਕਦਾ ਵੀ ਸਾਡੇ ਯੂਨਿਟਸ ਬਹੁਤ ਹੈ, ਕਿਉਂਕਿ ਇਹ ਮੈਕਸਿਮਮ ਕੰਮ ਜਿਹੜਾ ਅਸੀਂ ਲੁਧਿਆਣੇ ਕਰਦੇ ਹਾਂ।
ਸਰ।